ਗੁਰੂ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਪਿਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਸਾਖੀਆਂ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਦੀਆਂ ਸਾਖੀਆਂ, ਗੁਰੂ ਦੀਆਂ ਕਥਾ ਕਹਾਣੀਆਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ ਕਰਾਂਗੇ। ਅੱਜ ਆਪਾਂ ਗੱਲ ਕਰ ਰਹੇ ਹਾਂ ਕਲਗੀਧਰ ਪਿਤਾ ਦੀ ਸਾਖੀ, ਜੋ ਛੁੱਟ ਗਿਆ ਉਹ ਡੁੱਬ ਗਿਆ। ਮੇਰੇ ਕਲਗੀਧਰ ਪਿਤਾ ਦਾ ਦਰਬਾਰ ਲੱਗਾ ਹੋਇਆ ਹੈ, ਆਸਾ ਦੀ ਵਾਰ ਦਾ ਕੀਰਤਨ ਹੋਇਆ ਤੇ ਉਸ ਦਰਬਾਰ ਤੋਂ ਬਾਅਦ ਕਲਗੀਧਰ ਪਿਤਾ ਨੇ ਕੌਤਕ ਕੀਤਾ। ਭਾਈ ਦਇਆ ਸਿੰਘ ਨੂੰ ਕਿਹਾ, ਭਾਈ ਦਇਆ ਸਿੰਘ ਜੀ, ਜਾਓ ਇੱਕ ਪੱਥਰ ਲੈ ਕੇ ਆਓ ਤੇ ਇੱਕ ਵੱਡਾ ਭਾਂਡਾ ਪਾਣੀ ਦਾ ਭਰ ਕੇ ਲੈ ਕੇ ਆਓ। ਭਾਈ ਦਇਆ ਸਿੰਘ ਭਰੇ ਦਰਬਾਰ ਦੇ ਵਿੱਚੋਂ ਭਾਂਡਾ ਲੈ ਕੇ ਆਏ। ਕਲਗੀਧਰ ਪਿਤਾ ਆਪਣੇ ਤਖਤ ਤੋਂ ਉੱਠੇ ਤੇ ਉਹਨਾਂ ਨੇ ਹੱਥ ਦੇ ਵਿੱਚ ਉਹ ਵੱਡਾ ਸਾਰਾ ਪੱਥਰ ਪਕੜਿਆ ਤੇ ਸੰਗਤ ਵੱਲ ਦੇਖਿਆ ਤੇ ਉਸ ਦੇ ਨਾਲ ਹੀ ਉਹਨਾਂ ਨੇ ਉਹ ਪੱਥਰ ਉਸ ਭਰੇ ਹੋਏ ਪਾਣੀ ਦੇ ਜਿਹੜਾ ਭਾਂਡਾ ਸੀ ਉਹਦੇ ਵਿੱਚ ਸੱਟ ਦਿੱਤਾ। ਜਿਸ ਵਕਤ ਕਲਗੀਧਰ ਪਿਤਾ ਨੇ ਉਹ ਪੱਥਰ ਸੱਟਿਆ, ਉਹ ਪੱਥਰ ਡੁੱਬ ਗਿਆ। ਮੇਰੇ ਪਿਤਾ ਨੇ ਸਾਰਿਆਂ ਵੱਲ ਦੇਖਿਆ ਤੇ ਉਸ ਵਕਤ ਬੈਠੇ ਹੋਏ ਗੁਰਸਿੱਖਾਂ ਨੂੰ ਪੁੱਛਿਆ, ਦੱਸੋ ਇਹ ਪੱਥਰ ਕਿਉਂ ਡੁੱਬ ਗਿਆ? ਹਰ ਇੱਕ ਨੇ ਆਪਣੀ ਮਤ ਮੁਤਾਬਕ ਜਵਾਬ ਦਿੱਤਾ। ਕਿਸੇ ਨੇ ਕਿਹਾ, ਪਾਤਸ਼ਾਹ ਜੀ ਪੱਥਰ ਭਾਰਾ ਹੈ, ਡੁੱਬ ਜਾਂਦਾ ਹੈ। ਕਿਸੇ ਨੇ ਕਿਹਾ, ਪਾਣੀ ਦਾ ਸੁਭਾਅ ਹੈ, ਹਰ ਚੀਜ਼ ਨੂੰ ਡੋਬ ਦਿੰਦਾ ਹੈ। ਕਲਗੀਧਰ ਪਿਤਾ ਨੇ ਭਾਈ ਨੰਦ ਲਾਲ ਵੱਲ ਦੇਖਿਆ। ਭਾਈ ਨੰਦ ਲਾਲ ਜਿਸ ਵਕਤ ਕਲਗੀਧਰ ਪਿਤਾ ਨੇ ਭਾਈ ਨੰਦ ਵੱਲ ਦੇਖਿਆ, ਭਾਈ ਨੰਦ ਲਾਲ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਪੁੱਛਿਆ ਕਲਗੀਧਰ ਪਿਤਾ ਨੇ, ਨੰਦ ਲਾਲ ਜੀ ਦੱਸੋ ਪੱਥਰ ਕਿਉਂ ਡੁੱਬ ਗਿਆ? ਭਾਈ ਨੰਦ ਲਾਲ ਹੱਥ ਜੋੜ ਲਏ ਤੇ ਹੱਥ ਜੋੜ ਕੇ ਪਤਾ ਕੀ ਕਹਿੰਦੇ ਹਨ? ਪਾਤਸ਼ਾਹ ਮੈਨੂੰ ਨਹੀਂ ਪਤਾ ਪਾਣੀ ਦਾ ਸੁਭਾਅ ਕੀ ਹੈ, ਮੈਨੂੰ ਨਹੀਂ ਪਤਾ ਕਿ ਪੱਥਰ ਦਾ ਕੀ ਸੁਭਾਅ ਹੈ, ਮੈਨੂੰ ਤਾਂ ਇੱਕੋ ਗੱਲ ਪਤਾ ਹੈ, ਜਿਹੜੀ ਚੀਜ਼ ਵੀ ਮੇਰੇ ਗੁਰੂ ਹੱਥੋਂ ਛੁੱਟ ਜਾਏਗੀ ਨਾ, ਉਹਦਾ ਡੁੱਬਣਾ ਅਵਸ਼ ਹੈ। ਰੋਂਦੇ ਰੋਂਦੇ ਭਾਈ ਨੰਦ ਲਾਲ ਨੇ ਕਲਗੀਧਰ ਪਿਤਾ ਦੇ ਅੱਗੇ ਹੱਥ ਜੋੜ ਦਿੱਤੇ। ਕਲਗੀਧਰ ਪਿਤਾ ਅੱਗੇ ਵਧੇ ਤੇ ਭਾਈ ਨੰਦ ਲਾਲ ਨੂੰ ਗਲੇ ਨਾਲ ਲਗਾ ਲਿਆ। ਇੱਕ ਗੱਲ ਸਮਝ ਆਈ, ਜੋ ਗੁਰੂ ਤੋਂ ਛੁੱਟ ਗਿਆ ਉਹ ਡੁੱਬ ਗਿਆ। ਔਰ ਮੈਂ ਇੱਕ ਗੱਲ ਕਵਾਂ, ਜਾਣਦੇ ਹੋ ਪਹਿਚਾਨ ਕੀ ਹੈ ਕਿ ਗੁਰੂ ਤੋਂ ਅਸੀਂ ਛੁੱਟੇ ਹੋਏ ਹਾਂ ਕਿ ਡੁੱਬੇ ਹੋਏ ਹਾਂ? ਪਾਤਸ਼ਾਹ ਗੁਰਬਾਣੀ ਵਿੱਚ ਕਹਿੰਦੇ ਹਨ, ਜੇ ਚਿੱਤ ਆਂਦਾ ਹੈ ਨਾ ਪਰਮਾਤਮਾ ਤੇ ਮਹਾਨੰਦ ਹੈ, ਤੇ ਜਿਸ ਵਿਸਰੈ ਸੋ ਮਰ ਜਾਈ। ਜਦ ਪਰਮਾਤਮਾ ਵਿਸਰ ਜਾਵੇ ਸਮਝ ਲਓ ਉਹ ਡੁੱਬ ਗਿਆ। ਜੇ ਅੱਜ ਸਾਨੂੰ ਪਰਮਾਤਮਾ ਚੇਤੇ ਆਂਦਾ ਹੈ ਨਿੱਤ ਦੀ ਜੀਵਨ ਦੇ ਵਿੱਚ, ਜੇ ਮੈਨੂੰ ਅੱਜ ਕੰਮਕਾਜ ਕਰਦੇ ਹੋਏ ਪਰਮਾਤਮਾ ਦਾ ਸ਼ੁਕਰਾਨਾ ਮੇਰੇ ਅੰਦਰ ਹੈ, ਜੇ ਅੱਜ ਕੋਈ ਵੀ ਕੰਮ ਕਰਨ ਤੋਂ ਬਾਅਦ ਮੈਂ ਅਰਦਾਸ ਕਰਦਾ ਹਾਂ ਤੇ ਸਮਝ ਜਾਇਓ ਕਿ ਹਜੇ ਪਰਮਾਤਮਾ ਨੇ ਸਾਨੂੰ ਛੱਡਿਆ ਨਹੀਂ, ਗੁਰੂ ਨੇ ਛੱਡਿਆ ਨਹੀਂ। ਪਰ ਜਿਸ ਵਕਤ ਮੈਂ ਮੇਰੀ ਦੇ ਵਿੱਚ ਅਸੀਂ ਪਰਿਪੂਰਨ ਪਰਮਾਤਮਾ ਨੂੰ ਭੁੱਲ ਜਾਈਏ, ਗੁਰੂ ਨੂੰ ਭੁੱਲ ਜਾਈਏ, ਗੁਰੂ ਨੂੰ ਆਪਣੇ ਅੰਦਰੋਂ ਕੱਢ ਦਈਏ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਗੁਰੂ ਨੂੰ ਚੇਤੇ ਹੀ ਨਾ ਕਰੀਏ, ਸਮਝ ਲੈਣਾ ਪੈਸਾ ਤਾਂ ਬਹੁਤ ਆ ਜਾਏਗਾ, ਪਰ ਗੁਰੂ ਨੇ ਛੱਡ ਦਿੱਤਾ, ਤੇ ਜਿਹਨੂੰ ਗੁਰੂ ਨੇ ਛੱਡ ਦਿੱਤਾ ਉਹ ਡੁੱਬ ਜਾਏਗਾ।
ਗੁਰੂ ਸਾਹਿਬ ਕਿਰਪਾ ਕਰਨ, ਅਗਲੇ ਐਪੀਸੋਡ ਦੇ ਵਿੱਚ ਆਪਾਂ ਇੱਕ ਨਵੀਂ ਸਾਖੀ ਲੈ ਕੇ ਆ ਰਹੇ ਹਾਂ। ਗੁਰੂ ਅਰਜਨ ਦੇਵ ਜੀ ਦਾ ਦਰਬਾਰ ਲੱਗਾ ਹੈ। ਉਸ ਭਰੇ ਦਰਬਾਰ ਦੇ ਵਿੱਚ ਅੱਜ ਗੁਰਸਿੱਖਾਂ ਨੇ ਇੱਕ ਸਵਾਲ ਪੁੱਛਿਆ ਪੁੱਛਿਆ ਪਾਤਸ਼ਾਹ ਜੀ, ਸੁੰਦਰ ਨਾਰੀ ਕਿਹੜੀ ਹੈ? ਗੁਰਬਾਣੀ ਦੇ ਵਿੱਚ ਆਇਆ, ਅਨੰਦ ਕਰੋ ਮਿਲ ਸੁੰਦਰ ਨਾਰੀ। ਜਿਸ ਵਕਤ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਸਵਾਲ ਪੁੱਛਿਆ ਤੇ ਕੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਸ ਵਕਤ ਸੰਗਤਾਂ ਦੇ ਸਵਾਲਾਂ ਦੇ ਜਵਾਬ ਦਿੱਤੇ, ਆਪਾਂ ਅਗਲੇ ਐਪੀਸੋਡ ਦੇ ਵਿੱਚ ਇਸ ਦੀ ਡਿਸਕਸ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਪਿਆ।